ਮਹਿਸੂਸ ਕਰ ਰਹੀ ਸੀ।
ਮੈਨੂੰ ਜੋ ਮੇਰੇ ਅਧਿਆਪਕਾਂ ਨੇ ਤਿਆਰੀ ਕਰਵਾਈ ਸੀ, ਇਹਦਾ ਸਾਰਾ ਸਿਹਰਾ ਮੇਰੇ ਸਾਰੇ ਅਧਿਆਪਕਾਂ ਨੂੰ ਜਾਂਦਾ ਹੈ।
ਮੀਰਪੁਰ ਕਲਾਂ ਸਰਕਾਰੀ ਸਕੂਲ ਦੀ ਲਵਪ੍ਰੀਤ ਕੌਰ ਨੇ ਮਾਨਸਾ ਜ਼ਿਲ੍ਹੇ ਚੋਂ ਮਾਰੀ ਬਾਜੀ। ਸਕੂਲ ਤੇ ਪਿੰਡ ਵਾਸੀਆਂ ਨੇ ਢੋਲ ਵਜਾ ਕੇ ਖੁਸ਼ੀ ਦਾ ਕੀਤਾ ਇਜ਼ਹਾਰ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਐਲਾਨੇ ਸਨ 10ਵੀਂ ਜਮਾਤ ਦੇ ਨਤੀਜੇ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 10ਵੀਂ ਜਮਾਤ ਦੇ ਨਤੀਜੇ ਵਿੱਚ ਮਾਨਸਾ ਜ਼ਿਲ੍ਹੇ ਦੇ ਸਰਕਾਰੀ ਸੈਕੰਡਰੀ ਸਕੂਲ ਮੀਰਪੁਰ ਕਲਾਂ ਦੀ ਵਿਦਿਆਰਥਣ ਲਵਪ੍ਰੀਤ ਕੌਰ ਪੁੱਤਰੀ ਬੂਟਾ ਸਿੰਘ ਨੇ ਜ਼ਿਲ੍ਹੇ 'ਚੋਂ ਪਹਿਲਾ ਤੇ ਰਾਜ ਭਰ 'ਚੋਂ ਅੱਠਵਾਂ ਸਥਾਨ ਹਾਸਲ ਕਰਕੇ ਪਿੰਡ, ਇਲਾਕੇ ਤੇ ਪੂਰੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ। ਇਸ ਖੁਸ਼ੀ ਦੇ ਮੌਕੇ ਤੇ ਸਕੂਲ ਵਿੱਚ ਰੱਖੇ ਗਏ ਸਮਾਗਮ ਦੌਰਾਨ ਲਵਪ੍ਰੀਤ ਕੌਰ ਨੂੰ ਫੁੱਲਾਂ ਦੇ ਹਾਰਾਂ ਤੇ ਯਾਦਗਾਰੀ ਤੋਹਫੇ ਨਾਲ ਸਨਮਾਨਿਤ ਕੀਤਾ ਗਿਆ। ਸਕੂਲ ਦੇ ਪ੍ਰਿੰਸੀਪਲ ਦਿਲਪ੍ਰੀਤ ਸਿੰਘ, ਸੇਵਾ ਮੁਕਤ ਹੈੱਡਮਾਸਟਰ ਹਰਭਜਨ ਸਿੰਘ ਜ਼ੈਲਦਾਰ, ਸਰਪੰਚ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਅਧਿਆਪਕ ਜਗਸੀਰ ਸਿੰਘ, ਜਗਤਾਰ ਸਿੰਘ ਤੇ ਹੋਰਾਂ ਨੇ ਹੋਣਹਾਰ ਬੱਚੀ ਤੇ ਉਸ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਹੋਏ ਆਪੋ ਆਪਣੇ ਵਿਚਾਰ ਸਾਂਝੇ ਕੀਤੇ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਸਾਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਵਧਾਈਆਂ। ਤੇ ਪਹਿਲੀਆਂ ਜਿਹੜੀਆਂ ਵਧਾਈਆਂ ਨੇ, ਇਹ ਮੈਂ ਕੁੜੀਆਂ ਨੂੰ ਦੇਣਾ ਚਾਹਾਂਗਾ। ਉਹ ਗਾਣੇ ਦੀਆਂ ਸੱਧਰਾਂ ਖਤਮ ਕਰਤੀਆਂ, ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਕੁੜੀਆਂ ਤਾਂ ਚਿੜੀਆਂ, ਚਿੜੀਆਂ ਦਾ ਕੀ ਹੈ। ਇਸ ਚਿੜੀਆਂ ਨੇ ਐਡੀ ਪਲਾਂਘ ਪੱਟੀ ਹੈ ਕਿ ਮਨ ਗਦਗਦ ਹੋ ਗਿਆ। ਮੀਰਪੁਰ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਤਾ। ਮੈਂ ਇਸ ਬੱਚੀ ਨੂੰ ਆਪਣੇ ਤੌਰ ਤੇ ਆਪਣੇ ਪਰਿਵਾਰ ਵੱਲੋਂ ਸਪੈਸ਼ਲ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹਨੇ, ਮੈਨੂੰ ਕਹਿੰਦਿਆਂ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਉਸ ਟਾਈਮ ਤੇ 2008 ਦੇ ਵਿੱਚ 17 ਸਾਲਾਂ ਬਾਅਦ ਇਹੀ ਰਿਕਾਰਡ ਇਸ ਕੁੜੀ ਨੇ, ਲਵਪ੍ਰੀਤ ਨੇ ਤੋੜਿਆ ਜਾਂ ਬਣਾਇਆ ਹੈ, ਜਿਹੜਾ ਇਸੇ ਸਕੂਲ ਦੇ ਵਿੱਚ ਪੜ੍ਹਦੀ ਹੋਈ ਮੇਰੀ ਆਪਣੀ ਬੇਟੀ ਸੁਖਮਨਦੀਪ ਤੇ ਮੈਡਮ ਸੁਪਨਜੀਤ ਬੈਠੇ ਨੇ, ਇਹ ਇੱਥੇ ਹੀ ਸੀਗੇ। ਉਹ 10ਵੀਂ ਦੇ ਵਿੱਚ ਇੱਥੋਂ ਹੀ ਜ਼ਿਲ੍ਹੇ ਦੇ ਵਿੱਚੋਂ ਫਸਟ ਆ ਕੇ, ਮੈਰਿਟ ਦੇ ਵਿੱਚ ਆ ਕੇ ਇਸੇ ਸਕੂਲ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਾਇਆ ਸੀ ਤੇ ਜ਼ਿਲ੍ਹੇ ਦੇ ਵਿੱਚ ਉਹਨੂੰ ਬੜਾ ਮਾਣ ਹਾਸਲ ਹੋਇਆ ਸੀ। ਮੈਂ ਗਿਆ ਜਦੋਂ ਵੀ ਇਨਾਮ ਮਿਲੇ। ਹੁਣ ਬੂਟਾ ਸਿੰਘ ਵੀ ਆਪਣੀ ਬੇਟੀ ਦੇ ਨਾਲ ਜਾਣਗੇ। ਦਾ ਇਤਿਹਾਸ ਤੁਹਾਨੂੰ ਮੈਰਿਟ ਨਾਲ ਦੱਸਦੇ ਹਾਂ। ਇੱਥੇ ਪਹਿਲਾਂ ਕ੍ਰਿਸ਼ਨ ਤੇ ਅਮਰਤ ਸੀਗੇ, ਜਗਦੀਸ਼ ਰਾਏ ਇੱਥੇ ਲੈਕਚਰਰ ਰਹੇ ਨੇ ਸੰਤ ਰਾਮ ਪਰਿਵਾਰ ਚੋਂ। ਉਹ ਦੋਨੇ ਚੀਫ ਇੰਜੀਨੀਅਰ ਬਣੇ, ਐਸੇ ਸਕੂਲ ਚੋਂ ਪੰਜਵੀਂ ਦੇ ਵਿੱਚੋਂ ਮੈਰਿਟ ਚ ਆਏ ਸੀ। ਫਿਰ ਉਹਨਾਂ ਦਾ ਭਤੀਜਾ ਗੁਰਦਾਸ ਚੰਦ, ਜਿਹੜਾ ਕਿ ਐਕਸੀਅਨ ਰਿਟਾਇਰ ਹੋਇਆ, ਐਸੇ ਸਕੂਲ ਚੋਂ ਮੈਰਿਟ ਚ ਆਇਆ ਸੀ। ਉਸ ਤੋਂ ਬਾਅਦ ਹੋਰ ਅਨੇਕਾਂ ਬੱਚੇ ਜਿਨ੍ਹਾਂ ਦਾ ਮੈਨੂੰ ਸ਼ਾਇਦ ਨਾਂ ਨਾ ਯਾਦ ਹੋਵੇ। ਫਿਰ ਸੁਖਮਨ, ਓਮ ਪ੍ਰਕਾਸ਼ ਜੀ ਦਾ ਬੇਟਾ, ਉਸ ਤੋਂ ਬਾਅਦ ਲਵਪ੍ਰੀਤ, ਤੇ ਕਿੰਨੇ ਹੀ ਬੱਚੇ ਇੱਥੋਂ ਅਫਸਰ ਬਣੇ ਨੇ ਜਿਹੜਿਆਂ ਨੇ ਇਦੋਂ ਪਹਿਲਾਂ ਮੈਰਿਟ ਚ ਆਏ ਨੇ, ਸਾਰੇ ਅਫਸਰ ਰਿਟਾਇਰ ਹੋਏ ਨੇ। ਤੇ ਮੈਂ ਇਸ ਕੁੜੀ ਤੋਂ ਆਸ ਕਰਦਾ ਕਿ ਪੁੱਤ, ਤੂੰ ਵੀ ਇੱਕ ਬਹੁਤ ਵੱਡਾ ਅਫਸਰ ਰਿਟਾਇਰ ਹੋਵੇਂ ਤੇ ਫਰੀਦਕੋਟ ਦਾ ਨਾਮ ਬੜਾ ਉੱਚਾ ਕਰੇ।
ਇਸ ਬੱਚੀ ਲਵਪ੍ਰੀਤ ਨੇ ਪੰਜਾਬ ਦੀ ਮੈਰਿਟ ਦੇ ਵਿੱਚੋਂ 8ਵਾਂ ਸਥਾਨ ਹਾਸਲ ਕੀਤਾ ਤੇ ਇਸ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਬੱਚੀ ਨੇ 642 ਅੰਕ ਲੈ ਕੇ 98.7% ਜਿਹੜੇ ਨੰਬਰ ਨੇ ਪ੍ਰਾਪਤ ਕੀਤੇ ਨੇ ਤੇ ਇਸ ਦਾ ਸਿਹਰਾ ਜਿਹੜਾ ਸਾਡੇ ਸਾਰੇ ਸਟਾਫ ਨੂੰ ਜਾਂਦਾ ਹੈ ਤੇ ਇਸ ਬੱਚੀ ਦੀ ਮਿਹਨਤ ਨੂੰ ਜਾਂਦਾ ਹੈ, ਇਸ ਦੇ ਮਾਪਿਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਭ ਨੇ ਇਸ ਯੋਗਦਾਨ ਪਾਇਆ ਹੈਗਾ ਇਸ ਦੇ ਬੱਚੇ ਦੀ ਪ੍ਰਾਪਤੀ ਦੇ ਵਿੱਚ। ਕੱਲ ਰਿਜ਼ਲਟ ਆਇਆ 10ਵੀਂ ਕਲਾਸ ਦਾ, ਜਿਸ ਦੇ ਵਿੱਚੋਂ 14 ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ ਮਾਨਸਾ ਜ਼ਿਲ੍ਹੇ ਦੇ। ਮਾਨਸਾ ਦੇ ਵਿੱਚੋਂ 12 ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਮੈਰਿਟ ਦੇ ਵਿੱਚ ਆਏ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਹੀ ਸਾਬਤ ਹੋ ਜਾਂਦਾ ਵੀ ਸਰਕਾਰੀ ਸਕੂਲਾਂ ਦੀ ਜਿਹੜੀ ਐਜੂਕੇਸ਼ਨ ਹੈ, ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਮੱਚ ਬੈਟਰ ਹੈ। ਹੋ ਸਕਦਾ ਵੀ ਸਾਡੀਆਂ ਕਿਤੇ ਨਾ ਕਿਤੇ ਉਹਨਾਂ ਦੇ ਮੁਕਾਬਲੇ ਕੋਈ ਸਹੂਲਤ ਇੱਕ ਦੋ ਘੱਟ ਹੋ ਸਕਦੀਆਂ ਨੇ, ਪਰ ਐਜੂਕੇਸ਼ਨ ਦੇ ਪੱਖ ਤੋਂ, ਅਕੈਡਮਿਕਸ ਦੇ ਪੱਖ ਤੋਂ ਮੈਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਵਰਗਾ ਕਿਤੇ ਨਾ ਤਾਂ ਸਟਾਫ ਹੈ, ਜਿੰਨੇ ਦੇ ਟੈਸਟ ਸਾਰੇ ਪਾਸ ਕਰਕੇ ਆਏ ਨੇ। ਬੇਸ਼ੱਕ ਸਾਡੇ ਅਧਿਆਪਕਾਂ ਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਹੈ ਉਹ ਗ੍ਰੈਜੂਏਸ਼ਨ ਤੇ ਬੀਐਡ ਹੈ, ਪਰ ਉਹਦੇ ਨਾਲੋਂ ਕਿਤੇ ਵੱਧ ਡਿਗਰੀਆਂ ਉਹਨਾਂ ਕੋਲੇ, ਮਾਸਟਰ ਡਿਗਰੀਆਂ, even multiple master degrees, MPhil, PhD ਸਾਡਾ ਸਟਾਫ ਹੈ। ਮਤਲਬ ਸਰਕਾਰੀ ਸਕੂਲਾਂ ਵਰਗਾ ਸਟਾਫ ਹੈ ਤਾਂ ਉਹ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਨੇੜੇ ਨਹੀਂ ਲੱਗਣ ਦਿੰਦਾ ਅਕੈਡਮਿਕ ਪੱਖ ਤੋਂ।
ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪਿੰਡ ਦੀ ਵਿਦਿਆਰਥਣ ਲਵਪ੍ਰੀਤ ਕੌਰ ਪੰਜਾਬ ਦੇ ਵਿੱਚੋਂ 8ਵਾਂ ਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ।
ਪਹਿਲੀ ਗੱਲ ਸਾਡੀ ਪੰਚਾਇਤ ਨੂੰ ਜੀ, ਸਾਰੇ ਸਟਾਫ ਨੂੰ ਮਾਣ ਵਾਲੀ ਗੱਲ ਆਈ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ। ਸਭ ਤੋਂ ਵੱਡਾ ਸਿਹਰਾ ਜਾਂਦਾ ਮਤਲਬ ਇਹਦੀ ਮਾਤਾ ਨੂੰ, ਜਿਹੜੇ ਦੇਖੋ 3 ਵਜੇ ਉੱਠਦੇ, ਫਿਰ ਬੱਚੇ ਵਾਸਤੇ ਸਾਰਾ ਕੁਝ ਖਾਣਾ ਪਾਣਾ ਤਿਆਰ ਕਰਨਾ, ਫਿਰ ਮਤਲਬ ਉਹਨੂੰ ਇਹੋ ਜਿਹਾ ਮਾਹੌਲ ਦੇਣਾ ਵੀ ਅੱਗੇ ਜਾ ਕੇ ਮਤਲਬ ਚੰਗੀ ਸਿੱਖਿਆ ਪ੍ਰਾਪਤ ਕਰੇ। ਤੇ ਮੈਂ ਅੱਗੇ ਵਾਸਤੇ ਵੀ ਪਿੰਡ ਵਾਸੀਆਂ ਨੂੰ, ਹੋਰਾਂ ਨੂੰ ਵੀ, ਮਤਲਬ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿਓ, ਇਹ ਨਾ ਹੋਵੇ ਵੀ ਆਪਾਂ ਮਤਲਬ ਉਹਨਾਂ ਨੂੰ ਨੱਪ ਘੁੱਟ ਕੇ ਰੱਖੀਏ। ਸੋ ਇਹ ਦੇਖੋ ਵੀ ਲਵਪ੍ਰੀਤ ਕੌਰ ਨੇ 650 ਦੇ ਵਿੱਚੋਂ 642 ਅੰਕ ਹਾਸਲ ਕੀਤੇ, ਪੰਜਾਬ ਦੇ ਵਿੱਚੋਂ 8ਵਾਂ ਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਅੰਕ ਹਾਸਲ ਕਰਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ।
ਪਹਿਲਾਂ ਤਾਂ ਜੀ ਸਾਡੇ ਇਲਾਕੇ ਨੂੰ ਬੜਾ ਮਾਣ ਹਾਸਲ ਹੋਇਆ ਹੈ, ਮੀਰਪੁਰ ਕਲਾਂ ਨੂੰ, ਇਸ ਬੱਚੀ ਦੀ ਪ੍ਰਾਪਤੀ ਤੇ, ਕਿਉਂਕਿ 17 ਸਾਲਾਂ ਦੀ ਉਡੀਕ ਤੋਂ ਬਾਅਦ ਇਹ ਉਹ ਦਿਨ ਆਇਆ ਹੈ ਜਦੋਂ ਇਸ ਬੱਚੀ ਨੇ ਜ਼ਿਲ੍ਹੇ ਚੋਂ ਫਸਟ ਆਈ ਹੈ। ਸੋ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ, ਸਟਾਫ ਨੂੰ, ਪੰਚਾਇਤ ਨੂੰ ਤੇ ਸਮੂਹ ਉਹਦੇ ਮਾਪਿਆਂ ਨੂੰ, ਬੱਚੀ ਨੂੰ ਆਸ਼ੀਰਵਾਦ। ਤੇ ਨਸ਼ਿਆਂ ਪ੍ਰਤੀ ਮੈਂ ਕਹਿਣਾ ਚਾਹੁੰਦਾ ਕਿ ਸਮੁੱਚੇ ਮਾਪਿਆਂ ਦਾ ਫਰਜ਼ ਬਣਦਾ ਆਪਣੇ ਬੱਚਿਆਂ ਦੇ ਨਾਲ ਫਰੈਂਡਲੀ ਰਹਿਣ, ਉਹਨਾਂ ਨੂੰ ਹਰ ਗੱਲ ਤੋਂ, ਚੰਗੀ ਤੋਂ ਮਾੜੀ ਤੋਂ ਸਿੱਖਿਆ ਦੇਣ, ਕਿਤੇ ਵੀ ਉਹਨਾਂ ਨੂੰ ਦਬਾ ਕੇ ਘੁੱਟ ਕੇ ਨਾ ਰੱਖਿਆ ਜਾਵੇ। ਜਿਹੜੀ ਚੀਜ਼ ਮਾੜੀ ਹੈ ਉਹ ਦੱਸਿਆ ਜਾਵੇ, ਪੁੱਤ ਇਹ ਮਾੜੀ ਹੈ।
ਇਸ ਤੋਂ ਬਾਅਦ ਅਸੀਂ ਡੀਸੀ ਮੁਬਾਰਕ ਕਰਾਂਗੇ, ਸਾਰਿਆਂ ਨੇ ਅੱਗੇ ਚਲੇ ਜਾਣਾ, ਅਸੀਂ ਲਵਾਂਗੇ ਜੇ ਕਿਸੇ ਨੇ।